ਖੁੱਲ ਗਿਆ, ਚਾਹ ਪੱਤੀ ਖਰਾਬ ਹੋ ਗਈ, ਬ੍ਰੈਡ ਖਰਾਬ ਹੋ ਗਏ ਇੰਨੇ।
ਬੜਾ ਨੁਕਸਾਨ ਹੋ ਗਿਆ ਯਾਰ ਇਹਦਾ ਵਿਚਾਰੇ ਦਾ। ਲੈ ਵੀ ਮਿੱਤਰੋ, ਤੁਹਾਨੂੰ ਇੱਕ ਦੋ ਕੱਟੀਆਂ ਦਿਖਾਉਣੇ ਆਪਾਂ ਹਨਾ, ਇੱਕ ਬੂਰੀ ਆ ਤੇ ਇੱਕ ਕਾਲੀ ਆ। ਰੇਟ ਜਿਹੜਾ ਬਾਈ ਕਰਦਾ ਦੋਨਾਂ ਦਾ, ਘਰੋਂ ਲੈਣਿਆ ਤਾਂ ਪਿੰਡ ਬਾਈ ਦਾ ਜੂਈਆਂ, ਜ਼ਿਲ੍ਹਾ ਮਾਨਸਾ। ਕਿੱਥੇ ਰਹਿ ਜਾਂਦਾ ਇਹ ਪਿੰਡ?
ਅੱਕਾਂ ਵਾਲੀ ਕੋਲੇ ਰਹਿ ਜਾਂਦਾ।
ਅੱਕਾਂ ਵਾਲੀ ਕੋਲੇ, ਠੀਕ ਆ। ਲੈ ਵੀ ਅੱਕਾਂ ਵਾਲੀ ਕੋਲੇ ਪਿੰਡ ਰਹਿ ਜਾਂਦਾ ਬਾਈ ਦਾ ਤੇ ਤੋਕੜ ਗੱਭਣਾ ਮੱਝਾਂ ਜਿਹੜੀਆਂ ਲੈ ਕੇ ਆਇਆਗਾ। ਵੀ ਦੋਸਤੋ, ਅੱਜ ਪਹੁੰਚੇ ਆਪਾਂ ਮਾਨਸਾ ਪਸ਼ੂ ਮੰਡੀ ਤੇ, ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਲੱਗਦੀ ਆ ਹਨਾ। ਤੇ ਇੱਥੇ ਜਿਹੜੇ ਪਸ਼ੂ ਪਹੁੰਚਦੇ ਆ, ਜਾਇਜ਼ ਰੇਟ ਦੇ ਪਸ਼ੂ ਪਹੁੰਚਦੇ ਹੈਗੇ, ਜਿਵੇਂ 70 80 ਦੇ ਕੱਟੀਆਂ ਤੋਕੜ ਗੱਭਣਾ, ਜਿਵੇਂ ਆਹ ਖੜੀ ਆ ਤੋਕੜ ਗੱਭਣਾ ਮੱਝ ਹੈਗੀ ਤੇ ਮਗਰ ਕੱਟੀ ਹੈਗੀ ਹਨਾ। ਵੀਡੀਓ ਲਾਸਟ ਤੱਕ ਦੇਖਿਓ, ਸਾਰੀ ਵੀਡੀਓ ਵਾਹ ਪਸ਼ੂਆਂ ਦੀ ਬਣਾਈ ਆਪਾਂ। 70,000 60,000 ਰੇਟ ਆ ਇਹਨਾਂ ਦਾ ਝੋਟੀਆਂ ਮੱਝਾਂ ਦਾ, 10 10 11 11 ਕਿਲੋ ਦੁੱਧ ਵਾਲੀਆਂ ਗੀਆਂ। ਵੀਡੀਓ ਲਾਸਟ ਤੱਕ ਦੇਖਿਓ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਜਾਂ ਅੱਗੇ ਵੀ ਆਪਣੇ ਵੀਡੀਓ ਦੇਖਦੇ ਆ, ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਿਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਆਜੋ ਫਿਰ ਆਪਾਂ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ ਤੇ ਲੈ ਕੇ ਦਿੰਦੇ ਹਾਂ ਬਾਈਆਂ ਤੋਂ ਡਿਟੇਲ ਵੀ ਕੀ ਮਾਲ ਮੁੱਲ ਰਹਿੰਦੇ ਅੱਜ ਤੇ ਕੀ ਕਿੱਥੋਂ ਤੱਕ ਦੇਣਗੇ ਬਾਈ, ਸਾਰੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ, ਬਣੇ ਰਹੋ ਲਾਸਟ ਤੱਕ। ਆਜੋ ਜੀ। ਇਹ ਵੀ ਇੱਕ ਤੁਹਾਨੂੰ ਪਹਿਲਣ ਝੋਟੀ ਆਪਾਂ ਦਿਖਾਉਣੇ ਆ ਬਾਈਆਂ ਦੀ ਹਨਾ, ਤੇ ਪੁੱਛਾਂਗੇ ਵੀ ਕਿੰਨਾ ਦੁੱਧ ਆ, ਕੀ ਮਾਲ ਮੁੱਲ ਆ, ਸਾਰੀ ਡਿਟੇਲ ਤੁਹਾਨੂੰ ਬਾਈਆਂ ਤੋਂ ਲੈ ਕੇ ਦੇਵਾਂਗੇ। ਪਹਿਲਾਂ ਤੁਸੀਂ ਖੜੀ ਨੂੰ ਚੈੱਕ ਆਊਟ ਕਰ ਲਿਓ, ਫੇਸ ਕੁਆਲਿਟੀ ਦੀ ਦੇਖ ਸਕਦੇ ਹੋ। ਮਗਰ ਜਿਹੜਾ ਬੱਚਾ ਗਾ, ਆਹ ਕੱਟਾ ਹੈ ਕੱਟੀ ਆ ਬਾਈ? ਕੱਟਾ ਗਾ, ਠੀਕ ਆ, ਮਗਰ ਕੱਟਾ ਗਾ। ਬਾਕੀ ਇਹਦੇ ਥਣ ਹਵਾਨਾ ਤੁਹਾਨੂੰ ਦਿਖਾਉਣੇ ਆਪਾਂ ਝੋਟੀ ਦਾ, ਦੇਖ ਸਕਦੇ ਤੁਸੀਂ, ਆਰਡਰ ਊਡਰ ਦੇਖ ਸਕਦੇ ਹੋਗੇ। ਇਧਰੋਂ ਬੈਕ ਸਾਈਡ ਤੋਂ ਦਿਖਾਉਣੇ ਆ, ਦੇਖੋ ਤੁਸੀਂ, ਆਰਡਰ ਊਡਰ ਬਹੁਤ ਸੋਹਣਾ ਲੱਗਿਆਗਾ, ਚਾਰੇ ਥਣ ਇੱਕੋ ਜਿਹਾ, ਬਾਕੀ ਚੰਗੀ ਆ ਹਨਾ ਮੱਝ।
ਡਿਟੇਲ ਪੁੱਛਦੇ ਆ ਬਾਈ।
ਬਾਈ, ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ ਇਹਨੂੰ? ਇੱਕ ਮਹੀਨਾ, ਠੀਕ ਆ। ਦੁੱਧ ਕਿੰਨਾ ਗਾ? 11 ਕਿਲੋ ਆ। ਤਾਜੀ ਮੰਨ ਲਾ ਵੀ ਹੁਣ ਤਾਜੀ ਤੋਂ ਲੈ ਕੇ ਹੁਣ ਤੱਕ 11 ਕਿਲੋ ਦੇ ਜਾਂਦੀ ਆ।
ਤਾਜੀ ਅਜੇ ਮਹੀਨੇ ਹੋਏ ਇਹਦਾ।
ਠੀਕ ਹੈ।
ਬੱਚਾ ਦੁੱਧ ਤਾਂ ਵੱਧ ਚੁੰਘੀ ਜਾਂਦਾ।
ਠੀਕ ਆ, ਠੀਕ ਆ, ਮਹੀਨਾ ਹੋ ਗਿਆ। ਠੀਕ ਆ, ਠੀਕ ਆ। ਰੇਟ ਕੀ ਕਰਤਾ ਬਾਈ ਮੰਡੀ ਦਾ ਇੱਥੇ?
ਰੇਟ 85,000।
85,000, ਠੀਕ ਆ। ਲੈ ਵੀ ਰੇਟ ਬਾਈ ਜਿਹੜਾ ਕਰਦੇ ਆ 85,000 ਕਰਦੇ ਹੈਗੇ ਤੇ ਠੀਕ ਆ ਰੇਟ ਹਨਾ, ਜਾਇਜ਼ ਆ ਹਨਾ। ਤੇ ਬਾਕੀ ਇਹਦੇ ਮਹੀਨਾ ਹੋ ਗਿਆ ਸੂਈ ਨੂੰ, ਮਗਰ ਕੱਟਾ ਗਾ, 11 ਕਿਲੋ ਬਾਈ ਕਹਿੰਦਾ। ਤਸੱਲੀਆਂ ਚੋ ਦੋਗੇ ਬਾਈ? ਚਵਾ ਦੋਗੇ?
ਹਾਂ, ਹਾਂ, ਹਾਂ।
ਠੀਕ ਆ। ਪਿੰਡ ਕਿਹੜਾ ਦੱਸਿਆ ਆਪਣਾ?
ਲੇਲੇ ਵਾਲਾ।
ਲੇਲੇ ਵਾਲੇ ਤੋਂ ਆਇਆ, ਠੀਕ ਆ, ਤਲਵੰਡੀ ਕੋਲੋਂ। ਠੀਕ ਆ। ਲੈ ਵੀ ਪਹਿਲੇ ਸੂਏ ਸੂਈ ਹੋਈ ਆ, ਮਹੀਨਾ ਹੋ ਗਿਆ, 11 ਕਿਲੋ ਬਾਈ ਕਹਿੰਦਾ ਦੁੱਧ ਹੈਗਾਗਾ ਤੇ 85,000 ਆ। ਲੈਣ ਦੇਣ ਬਾਈ ਕਿੱਥੋਂ ਤੱਕ ਕਰ ਦੋਗੇ? 80 ਦੀ, ਠੀਕ ਆ। ਲੈ ਵੀ 80,000 ਦੀ ਜਿਹੜੀ ਝੋਟੀ ਬਾਈ ਕਹਿੰਦੇ ਦੇ ਜਾਂਗੇ। ਜੇ ਤੁਸੀਂ ਮੰਡੀ ਤੇ ਆ ਕੇ ਪਸ਼ੂ ਖਰੀਦਣਾ ਤਾਂ ਇਹੋ ਜਿਹੀਆਂ ਮੰਡੀ ਤੇ ਜਿਹੜੀਆਂ ਮੱਝਾਂ ਮਿਲ ਜਾਂਦੀਆਂ ਨਾ, ਝੋਟੀਆਂ ਚੰਗੇ ਦੁੱਧ ਵਾਲੀਆਂ, ਨਾ 11 10 ਕਿਲੋ ਜਿਹੜਾ ਤਸੱਲੀ ਕਰਕੇ ਜਿਹੜਾ ਲਿਜਾ ਸਕਦੇ ਹੋ ਤੁਸੀਂ। ਮਾਨਸਾ ਪਸ਼ੂ ਮੰਡੀ ਤੇ ਇੰਨੇ ਜਾਇਜ਼ ਰੇਟ ਦੀਆਂ ਜਿਹੜੀਆਂ ਮੱਝਾਂ ਝੋਟੀਆਂ ਆ ਜਾਂਦੀਆਂ ਹਨਾ। ਬਾਕੀ ਤੁਸੀਂ ਇੱਥੇ ਵਿਜ਼ਿਟ ਕਰਕੇ ਜਿਹੜੀਆਂ ਚੰਗੀਆਂ ਝੋਟੀਆਂ ਖਰੀਦ ਸਕਦੇ ਹੋ। ਦੋਸਤੋ, ਤੁਹਾਨੂੰ ਇੱਕ ਆਪਾਂ ਬਾਈਆਂ ਦੀਆਂ ਮੱਝਾਂ ਜਿਹੜੀਆਂ ਤੋਰ ਕੇ ਦਿਖਾਵਾਂਗੇ, ਡਿਟੇਲ ਕੱਲੇ ਕੱਲੇ ਦੀ ਲਵਾਂਗੇ, ਤੁਹਾਨੂੰ ਆਪਾਂ ਦੱਸਾਂਗੇ ਵੀ ਕਿੰਨੇ ਕਿੰਨੇ ਦੁੱਧ ਵਾਲੀਆਂ ਇਹ, ਕਿੰਨੇ ਕੀ ਕੀ ਰੇਟ ਕਰਦਾ ਹਨਾ। ਕਈ ਵਾਰੀ ਘਰੇ ਜਾਇਜ਼ ਰੇਟ ਦੇ ਪਸ਼ੂ ਜਿਹੜੇ ਬਾਈਆਂ ਨੇ ਲੈਣੇ ਹੁੰਦੇ ਹੈਗੇ ਹਨਾ, ਚੰਗੇ ਦੁੱਧ ਵਾਲੇ। ਤੇ ਬਾਕੀ ਦੇ ਊਂ ਤਾਂ ਮੱਝਾਂ ਬਥੇਰੀਆਂ ਤਗੜੀਆਂ ਤਗੜੀਆਂ ਪਈਆਂ, ਆਪਾਂ ਤੁਹਾਨੂੰ ਜਾਇਜ਼ ਜਿਹੇ ਰੇਟ ਵਾਲੀ ਤੇ ਦੁੱਧ ਦੱਧ ਪੁੱਛ ਕੇ ਦੱਸਾਂ ਬਾਈ ਤੋਂ, ਡਿਟੇਲ ਸਾਰੀ ਲੈ ਕੇ ਦੇਵਾਂ। ਪਹਿਲਾਂ ਤੁਸੀਂ ਤੁਰਦੇ ਨੂੰ ਚੈੱਕ ਕਰ ਲਿਓ, ਥਣ ਹਵਾਨਾ ਠੀਕ ਲੱਗਿਆ, ਸਿੰਗਾ ਸੁੰਗਾ ਤਾਂ ਜਿਵੇਂ ਮਰਜ਼ੀ ਲਾ ਲਓ। ਕਈ ਵਾਰੀ ਘਰੇ ਦੁੱਧ ਪੀਣ ਨੂੰ ਬਾਈਆਂ ਨੇ ਮੱਝ ਲੈਣੀ ਹੁੰਦੀ ਆ ਨਾ, ਤਾਂ ਠੀਕ ਆ, 10 ਕਿਲੋ। ਠੀਕ ਆ। ਕਿੰਨਵੇਂ ਸੂਏ ਸੂਈ ਆ?
ਇਹ ਤੀਜਾ ਸੂਆ ਸੂਈ ਆ ਬਾਈ।
ਤੀਜਾ ਸੂਆ, ਠੀਕ ਆ। ਕਿੰਨੇ ਕੁ ਦਿਨ ਹੋ ਗਏ?
ਇਹਨੂੰ ਹੋ ਗਿਆ ਅੱਜ, ਇਹ ਸੂਈ ਹੈ 1 ਤਰੀਕ ਦੀ।
ਠੀਕ ਆ, 1 ਤਰੀਕ ਦੀ। ਲੈ ਵੀ ਦਿਨ ਵੀ ਥੋੜੇ ਹੋਇਆ। ਬੱਚਾ ਮਗਰ ਕੱਟਾ ਹੈ ਕੱਟੀ? ਮਗਰ ਕੱਟੀ ਆ। ਠੀਕ ਆ। ਰੇਟ ਰੂਟ ਕੀ ਕਰਤਾ ਬਾਈ?
ਰੇਟ ਇਹਦਾ ਕਰਦੇ ਆ ਬਾਈ 78,000।
78,000, ਠੀਕ ਆ। ਲੈਣ ਦੇਣ ਕਿੱਥੋਂ ਤੱਕ ਹੋ ਜੂ?
ਲੈਣ ਦੇਣ ਮਾਣ ਤਾਣ ਹੀ ਕਰਾਂਗੇ ਬਾਈ।
ਮਾਣ ਤਾਣ।
ਆਪਾਂ ਮੁੱਲ ਹੀ ਜਾਇਜ਼ ਕਰਿਆ ਜਮਾ।
ਠੀਕ ਆ, ਠੀਕ ਆ। ਇਹ ਆਪਣੀ ਹੈ ਤਿੰਨੇ ਚਾਰੇ?
ਆਪਣੀ ਆ ਬਾਈ।
ਠੀਕ ਆ। ਆਹ ਕੱਟੀ?
ਇਹ ਕੱਟੀ ਵੀ ਆਪਣੀ ਆ, ਜੈਡ ਬਲੈਕ ਕੱਟੀ ਆ ਜਮਾ।
ਠੀਕ ਆ, ਠੀਕ। ਇਹਨੂੰ ਤੋਰ। ਲੈ ਇੱਕ ਤੁਹਾਨੂੰ ਇੱਕ ਆਪਾਂ ਆਹ ਕੱਟੀ ਦਿਖਾਉਣੇ ਆ ਤੇ ਜਮਾ ਜੈਡ ਬਲੈਕ ਆ ਕੱਟੀ।
ਕੱਟੀ ਆ ਬਾਈ।
14 ਮਹੀਨਿਆਂ ਦੀ। ਠੀਕ ਆ। ਲੈ ਵੀ 14 ਮਹੀਨਿਆਂ ਦੀ ਕੱਟੀ ਹੈਗੀ, ਜਮਾ ਜੈਡ ਬਲੈਕ ਆ, ਤੁਸੀਂ ਦੇਖ ਸਕਦੇ ਹੋ ਨਾ। ਪੂਸ ਪਾਸ ਵੀ ਜੈਡ ਬਲੈਕ ਹੀ ਆ। 14 ਮਹੀਨਿਆਂ ਦੀ ਕੱਟੀ ਹੈਗੀ। ਬਾਕੀ ਪੁੱਛਦੇ ਆ ਰੇਟ ਰੂਟ। ਬਾਈ, ਇਹਦਾ ਕੀ ਕਰਤਾ?
ਬਾਈ ਇਹਦਾ 30,000 ਕਰਦੇ।
ਠੀਕ ਆ, 30,000। ਲੈ ਵੀ ਰੇਟ ਬਾਈ ਇਹਦਾ ਕਰਦਾ 30,000 ਰੁਪਿਆ। ਜੈਡ ਬਲੈਕ ਕੱਟੀ ਆ ਜਮਾ, 14 ਮਹੀਨਿਆਂ ਦੀ ਉਮਰ ਆ ਇਹਦੀ। ਦੇਖੋ।
ਸੀਲ ਆ, ਥਣੀਆਂ ਥੁਣੀਆਂ ਬੜੀਆਂ ਚੰਗੀਆਂ।
ਠੀਕ ਆ, ਠੀਕ ਆ, ਠੀਕ ਆ।
ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਠੀਕ ਆ, ਠੀਕ ਆ, ਠੀਕ ਆ। ਤੇ ਉਹ ਮੱਝਾਂ ਥੱਲੇ ਕਿੰਨਾ ਕਿੰਨਾ ਦੁੱਧ ਹੈਗਾ?
ਇਹਦੇ ਥੱਲੇ, ਝੋਟੀ ਥੱਲੇ, ਪਹਿਲਣ ਝੋਟੀ ਆ, 10 ਕਿਲੋ ਦੁੱਧ ਤਿਆਰ ਹੈ।
10 ਕਿਲੋ ਪਹਿਲਣ ਆ ਇਹ?
ਪਹਿਲਣ ਝੋਟੀ ਆ, ਦੋ ਦੰਦ ਹੈ।
ਦੋ ਦੰਦ ਆ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਕੱਠੀ ਸੂਈ ਹੈ ਬਸ ਅਗਲੇ।
ਇਕੱਠੀਆਂ ਹੀ ਸੂਈਆਂ, ਠੀਕ ਆ। ਤੇ ਉਹਦੇ ਥੱਲੇ?
ਉਹ ਤੋਕੜ ਆ, ਮਹੀਨੇ ਦੀ ਗੱਭਣ ਹੈਗੀ, ਉਹਦੇ ਥੱਲੇ ਦੁੱਧ ਹੈਗਾ 8 ਕਿਲੋ।
ਠੀਕ ਆ। ਇਹਦਾ ਕੀ ਰੇਟ ਕਰਤਾ?
ਇਹਦਾ ਰੇਟ ਕਰਦੇ ਆ 80,000 ਰੁਪਏ।
80,000, ਠੀਕ ਆ। ਤੇ ਉਹਦਾ ਤੋਕੜ ਦਾ?
ਉਹਦਾ ਰੇਟ ਕਰ ਦਿਆਂਗੇ 60,000।
60,000। ਮਹੀਨੇ ਦੀ ਗੱਭਣ ਆ ਗਈ?
ਉਹ ਮਹੀਨੇ ਦੀ ਗੱਭਣ।
ਆ ਦੁੱਧ ਕਿੰਨਾ ਦੱਸਿਆ ਇਹਦੇ ਥੱਲੇ?
8 ਕਿਲੋ।
ਦੁੱਧ 8 ਕਿਲੋ ਆ। ਬੱਚਾ ਇਹਦੇ ਮਗਰ ਕੀ ਹੈਗਾ?
ਮਗਰ ਕੱਟੀ ਹੈ।
ਮਗਰ ਕੱਟੀ ਆ, ਆਹ ਦੇਖ ਸਕਦੇ ਤੁਸੀਂ। ਠੀਕ ਆ। ਪਿੰਡ ਦੱਸਿਓ ਆਪਣਾ ਕਿਹੜਾ ਹੈਗਾ?
ਡੁੱਕਾ ਕਰਕੇ ਪਿੰਡ ਜੋਈਆਂ ਹੈ।
ਜੋਈਆਂ। ਜ਼ਿਲ੍ਹਾ ਕਿਹੜਾ ਰਹਿ ਜਾਂਦਾ?
ਜ਼ਿਲ੍ਹਾ ਮਾਨਸਾ।
ਠੀਕ ਆ, ਠੀਕ ਆ। ਲੈ ਵੀ ਜ਼ਿਲ੍ਹਾ ਮਾਨਸਾ, ਪਿੰਡ ਜੋਈਆਂ। ਤੇ ਬਾਕੀ ਵਪਾਰ ਦਾ ਕੰਮ ਆ ਬਾਈ ਆਪਣਾ?
ਹਾਂ ਬਾਈ।
ਠੀਕ ਆ, ਵਪਾਰ ਦਾ ਕੰਮ। ਆਪਣੇ ਕੋਲ ਕਿੰਨੇ ਕੁ ਪਸ਼ੂ ਹੁੰਦੇ ਘਰੇ?
ਆਪਣੇ ਕੋਲ ਪੰਜ ਚਾਰ ਪਸ਼ੂ ਘਰੇ ਹੁੰਦੇ ਹੀ ਆ ਬਾਈ।
ਠੀਕ ਆ। ਤੋਕੜ ਗੱਭਣਾਂ ਵੀ ਆ ਜਾਂਦੀਆਂ?
ਗੱਭਣਾਂ ਵੀ ਆ ਜਾਂਦੀਆਂ।
ਠੀਕ ਆ। ਲੈ ਵੀ ਤੋਕੜ ਗੱਭਣਾਂ ਮੱਝਾਂ ਜਿਹੜੀਆਂ ਬਾਈ ਕੋਲੇ ਹੁੰਦੀਆਂ ਗੀਆਂ। ਜੇ ਕਿਸੇ ਭਰਾ ਨੇ ਪਸ਼ੂ ਘਰੋਂ ਲੈਣੇ ਆ ਤਾਂ ਪਿੰਡ ਬਾਈ ਦਾ ਜੋਈਆਂ, ਜ਼ਿਲ੍ਹਾ ਮਾਨਸਾ।
ਹਾਂਜੀ।
ਕਿੱਥੇ ਰਹਿ ਜਾਂਦਾ ਇਹ ਪਿੰਡ?
ਅੱਕਾਂ ਵਾਲੀ ਕੋਲੇ ਰਹਿ ਜਾਂਦਾ।
ਅੱਕਾਂ ਵਾਲੀ ਕੋਲੇ, ਠੀਕ ਆ। ਲੈ ਵੀ ਅੱਕਾਂ ਵਾਲੀ ਕੋਲੇ ਪਿੰਡ ਰਹਿ ਜਾਂਦਾ ਬਾਈ ਦਾ। ਤੇ ਤੋਕੜ ਗੱਭਣਾਂ ਮੱਝਾਂ ਜਿਹੜੀਆਂ ਲੈ ਕੇ ਆਇਆ ਹੈਗਾ ਤੇ ਕੱਟੀ ਆ ਇੱਕ ਤੇ 8-8, 10-10 ਕਿਲੋ ਵਾਲੀਆਂ, ਜਾਇਜ਼ ਰੇਟ ਕਰਿਆ ਬਾਈ ਨੇ।
ਤੇਰੇ ਪਿੰਡ ਕੋਲੇ ਆ, ਜਮਾਰਕਿਆਂ ਕੋਲੇ।
ਠੀਕ ਆ, ਠੀਕ ਆ, ਠੀਕ ਆ, ਠੀਕ। ਲੈ ਵੀ ਮਿੱਤਰੋ, ਤੁਹਾਨੂੰ ਇੱਕ ਦੋ ਕੱਟੀਆਂ ਦਿਖਾਉਣੇ ਆਪਾਂ ਹਨਾ, ਇੱਕ ਬੂਰੀ ਆ ਤੇ ਇੱਕ ਕਾਲੀ ਆ। ਰੇਟ ਜਿਹੜਾ ਬਾਈ ਕਰਦਾ ਦੋਨਾਂ ਦਾ ਜੋੜੇ ਦਾ 70,000 ਰੁਪਿਆ ਕਰਦਾਗਾ। ਬਾਕੀ ਕਹਿੰਦਾ ਆਪਾਂ ਕਰ ਲਾਂਗੇ, ਕੋਈ ਗੱਲ ਨਹੀਂ। ਦੇਖੋ ਤੁਸੀਂ ਕਿੰਨੀਆਂ ਸੋਹਣੀਆਂ ਹਨਾ, 2-2 ਸਾਲਾਂ ਦੀਆਂ ਬੱਚੀ। ਠੀਕ ਆ, 2-2 ਸਾਲਾਂ ਦੀਆਂ ਆਈਆਂ। ਜੇ ਇੱਕ ਦਾ ਰੇਟ 35,000 ਕਰਦਾ, ਜੋੜੇ ਦਾ 70,000।
ਕਿੱਥੋਂ ਤੱਕ ਦੇ ਦੇਂਗੇ ਲਾਸਟ?
ਦੇ ਦਾਂਗੇ ਬਈ 65,000।
65,000 ਦੀਆਂ। ਠੀਕ ਆ। ਕਿਹੜਾ ਪਿੰਡ ਆਪਣਾ?
ਬੋੜਾਵਾਲ।
ਬੋੜਾਵਾਲ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ।
ਠੀਕ ਆ, ਠੀਕ ਆ। ਮੈਂ ਕੱਟੀਆਂ ਦਾ ਵਪਾਰ ਕਰਦਾ ਫਿਰ?
ਨਾ, ਘਰ ਦੀਆਂ ਨੇ ਬਈ ਆਪਣੇ।
ਘਰ ਦੀਆਂ ਗੀਆਂ। ਠੀਕ ਆ, ਠੀਕ ਆ। ਦੋਨੇ ਹੀ ਘਰ ਦੀਆਂ ਗੀਆਂ। ਦੇਖੋ ਤੁਸੀਂ, ਬਹੁਤ ਸੋਹਣੀਆਂ ਕੱਟੀਆਂ ਨਾ ਦੋਨੇ ਹੀ। ਤੇ ਬਾਕੀ ਜੋੜੇ ਦਾ 70,000 ਕਰਦਾ, 65,000 ਦੀਆਂ ਬਾਈ ਕਹਿੰਦੇ ਦਾਂਗੇ। ਬਾਕੀ ਮੌਕੇ ਤੇ ਹੋਰ ਹੋ ਜੂ ਹਨਾ ਮਾਣ ਤਾਣ। ਤੇ 35-35 ਹਜ਼ਾਰ ਕੱਲੀ ਦਾ ਤੇ ਜੋੜੇ ਦਾ 70,000। ਬਾਕੀ ਜੇ ਕੋਈ ਜੋੜਾ ਇਕੱਠਾ ਲੈਂਦਾ, ਮਾਣ ਤਾਣ ਬਾਈ ਕਹਿੰਦਾ ਆਪਾਂ ਕਰ ਦਿਆਂਗੇ ਵਿੱਚੋਂ। ਠੀਕ ਆ। ਤੇ ਬਾਈ ਦੂਜੇ, ਠੀਕ ਆ, ਲੈ ਵੀ ਦੂਜੇ ਸੂਏ ਜਿਹੜੀ ਮੱਝ ਸੂਈ ਹੋਈ ਆ, ਥਣ ਹਵਾਨਾ ਬਹੁਤ ਸੋਹਣਾ ਲੱਗਿਆ ਹੋਇਆ, ਬਾਡੀ ਬਣਤਰ ਦੀ ਵੀ ਸੋਹਣੀ ਆ। ਤੇ ਥਣ ਹਵਾਨਾ ਤੁਹਾਨੂੰ ਆਪਾਂ ਕੋਲੋਂ ਚੈੱਕ ਕਰਾ ਦਿਆਂਗੇ, ਤਾਜੀ ਸੂਈ ਹੋਈ ਆ ਹਨਾ। ਆਰਡਰ ਆਰਡਰ ਦੇਖੋ, ਇਧਰੋਂ ਸਾਈਡ ਤੋਂ ਦੇਖੋ ਤੁਸੀਂ, ਚਾਰੇ ਥਣ ਇੱਕੋ ਜਿਹੇ ਹੈਗੇ। ਬਾਕੀ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ ਵੀ ਕੀ ਮਾਲ ਮੁੱਲ ਕਰਦਾ ਗਾ ਨਾ। ਦੇਖੋ ਤੁਸੀਂ ਆਰਡਰ ਤੇ ਬਾਕੀ ਡਿਟੇਲ ਚ ਪੁੱਛਦੇ ਆ ਬਾਈ ਤੋਂ ਸਮਾਰ ਕੇ। ਬਾਈ, ਕਿਹੜਾ ਪਿੰਡ ਹੈਗਾ? ਸਿੰਗੋ, ਜ਼ਿਲ੍ਹਾ ਮਾਨਸਾ? ਬਠਿੰਡਾ ਰਹਿ ਜਾਂਦਾ। ਠੀਕ ਆ। ਇੱਕ ਮੱਝ ਹੀ ਲੈ ਕੇ ਆਏ ਹੋ, ਘਰ ਦੀ ਆ? ਠੀਕ ਆ। ਦੂਜੇ ਸੂਏ ਸੂਈ ਆ? ਕੈ ਕੁ ਦਿਨ ਹੋ ਗਏ ਸੂਈ ਨੂੰ? 7 ਦਿਨ। ਬੱਚਾ ਕੀ ਹੈ ਮਗਰ? ਕੱਟਾ? ਕੱਟਾ, ਠੀਕ ਠੀਕ। ਕਿਹੜੇ ਟੀਕੇ ਦਾ ਗਾ? ਨਵਾਬ ਦਾ। ਠੀਕ ਆ। ਲੈ ਵੀ ਨਵਾਬ ਦਾ ਕੱਟਾ ਗਾ। ਠੀਕ ਆ। ਦੁੱਧ ਕਿੰਨਾ ਬਾਈ ਦੁੱਧ? 14। ਠੀਕ ਆ। ਰੇਟ ਕੀ ਕਰਦਾ? ਲੱਖ? 1.5 ਲੱਖ। 1.5 ਲੱਖ। ਠੀਕ ਆ। ਲੈ ਵੀ ਬਾਈ ਮੁੱਲ ਕਰਦਾ 1.5 ਲੱਖ, 14 ਕਿਲੋ ਦੁੱਧ ਤੇ ਨਵਾਬ ਦਾ ਜਿਹੜਾ ਕੱਟਾ ਗਾ ਮਗਰ, ਚੰਗੇ ਟੀਕੇ ਦਾ ਹਨਾ, ਦੇਖ ਸਕਦੇ ਤੁਸੀਂ। ਨਵਾਬ ਦਾ ਕੱਟਾ ਆ ਮਗਰ। ਬਾਕੀ ਦੇਖ ਸਕਦੇ ਤੁਸੀਂ, ਸਿੰਗੋ ਪਿੰਡ ਤੋਂ ਲੈ ਕੇ ਆਇਆ ਬਾਈ, ਜ਼ਿਲ੍ਹਾ ਬਠਿੰਡਾ ਰਹਿ ਜਾਂਦਾ। ਤੇ ਚੰਗੀ ਆ ਝੋਟੀ ਬਾਈਆਂ ਦੀ, ਚੰਗੇ ਦੁੱਧ ਰਿਕਾਰਡ ਵਾਲੀ ਆ ਹਨਾ, ਕਿ ਚੰਗੀ ਆ ਝੋਟੀ। ਤੇ ਬਾਕੀ ਮਾਨਸਾ ਮੰਡੀ ਤੇ ਆ ਕੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਘੱਟ ਵੱਧ ਰੇਟ ਵਾਲਾ, ਤਾਂ ਤੁਸੀਂ ਇਹ ਮੰਡੀ ਤੇ ਆ ਕੇ ਖਰੀਦ ਸਕਦੇ ਹੋ। ਬਾਕੀ ਵੀਡੀਓ ਦੇ ਵਿੱਚ ਇੰਨੇ ਹੀ ਤੇ ਮਿਲਦੇ ਆ ਅਗਲੀ ਮੰਡੀ ਧਨੌਲੇ ਤੇ 11 ਤਰੀਕ ਨੂੰ ਹਨਾ। ਬਣੇ ਰਹੋ ਆਪਣੇ ਚੈਨਲ ਨਾਲ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ, ਸਤਿ ਸ੍ਰੀ ਅਕਾਲ ਜੀ।